ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਦੀ ਵੀਡੀਓ ਆਪਾਂ ਹੀਟ ਸਟ੍ਰੈਸ ਤੇ ਲੈ ਕੇ ਆਏ ਆ, ਜਿਹੜਾ ਗਰਮੀ ਦੇ ਨਾਲ ਇਹਨਾਂ ਤੇ ਸਟ੍ਰੈਸ ਪੈਦਾ ਹੁੰਦੀ ਆ, ਉਹਦੇ ਬਾਬਤ ਆਪਾਂ ਵੀਡੀਓ ਲੈ ਕੇ ਆਏ ਆ। ਅੱਜ ਦਾ ਟਾਈਮ ਆ ਜਿਹੜਾ, ਇਹ ਬਹੁਤ ਕੇਸ ਆ ਰਹੇ ਆ ਜਿਹੜੇ ਫਲ ਸੱਟ ਰਹੇ ਆ ਪਸ਼ੂ, ਬੱਚੇ ਵਾਸ਼ ਕਰ ਰਹੇ ਆ, ਕਈ ਅਰਲੀ ਐਮਬ੍ਰਿਓਨਿਕ ਡੈਥ ਹੋ ਰਹੀ ਆ ਤੇ ਕੋਈ ਕਿਵੇਂ ਕੋਈ ਕਿਵੇਂ ਅੱਡੋ ਅੱਡੀ ਦੇ ਕੇਸ ਆ ਰਹੇ ਆ। ਜਦੋਂ ਤੁਹਾਡਾ ਪਸ਼ੂ ਮੂੰਹ ਦੇ ਵਿੱਚੋਂ ਲਾਲ ਸਿੱਟਣ ਲੱਗ ਗਿਆ, ਬੁਖਾਰ ਵੀ ਉਹਨੂੰ ਹੈ ਨਹੀਂਗਾ ਤੇ ਘਰਕੀ ਜਾਂਦਾ ਬਹੁਤ ਜ਼ਿਆਦਾ, ਉਦੋਂ ਇਹ ਕੇਸ ਹੋਣਾ ਹੈ। ਹੋਣਾ ਉਦੋਂ ਆ, ਇਹ ਚੀਜ਼ ਉਦੋਂ ਹੁੰਦੀ ਆ ਜਦੋਂ ਪਸ਼ੂ ਦੀ ਇਮਿਊਨਿਟੀ ਹੈ ਨਹੀਂਗੀ। ਤੇ ਇਮਿਊਨਿਟੀ ਕਦੋਂ ਨਹੀਂ ਹੁੰਦੀ? ਜਦੋਂ ਆਪਾਂ ਪਸ਼ੂ ਨੂੰ ਬਣਦੀ ਖੁਰਾਕ ਨਹੀਂ ਦੇ ਰਹੇ, ਜਾਂ ਕੋਈ ਖੁਰਾਕ ਉੱਦਾਂ ਦੀ ਦੇ ਰਹੇ ਆ, ਜਾਂ ਵੱਧ ਪ੍ਰੋਟੀਨ ਦੇ ਰਹੇ ਆ, ਪੂਰੀ ਵਧੀਆ ਡਾਈਟ ਨਹੀਂ ਦੇ ਰਹੇ ਉਹਨਾਂ ਨੂੰ, ਇਹ ਉਸ ਟਾਈਮ ਤੇ ਕੰਮ ਹੁੰਦਾ। ਇੱਕ ਇਹਦੇ 'ਚ ਵੱਡਾ ਕਾਰਨ ਹੋ ਜਾਂਦਾ ਡੀਵਾਰਮਿੰਗ ਦਾ, ਜਿਹਨੂੰ ਆਪਾਂ ਮਲੱਪਾਂ ਦੀ ਦਵਾਈ ਦੇਣਾ ਕਹਿ ਦਿੰਦੇ ਆ। ਮਲੱਪਾਂ ਦੀ ਦਵਾਈ ਇਸ 'ਚ ਸਭ ਤੋਂ ਜ਼ਰੂਰੀ ਆ ਬਾਈ, ਤੇ ਮੇਨ ਚੀਜ਼ ਆ ਜਾਣੀ ਮਲੱਪਾਂ ਦੀ ਦਵਾਈ ਹਰੇਕ ਤਿੰਨ ਤੋਂ ਚਾਰ ਮਹੀਨਿਆਂ ਬਾਅਦ ਦੇ ਦਿਆ ਕਰੋ। ਉਹ ਕਈ ਹੁਣ ਉਵੇਂ ਦੀ ਦਵਾਈ ਆਉਣ ਲੱਗ ਗਈ ਜਿਹੜੀ ਛੇ ਮਹੀਨਿਆਂ ਬਾਅਦ ਵੀ ਦਿੱਤੀ ਜਾਂਦੀ ਆ, ਪਰ ਇਹ ਰੈਗੂਲਰ ਜ਼ਰੂਰੀ ਆ। ਤੇ ਇਮਿਊਨਿਟੀ ਵਾਸਤੇ ਇਹਨਾਂ ਨੂੰ ਆਪਾਂ ਕੋਈ ਫਾਲਤੂ ਚੀਜ਼ ਨਹੀਂ ਪਾਉਣੀ। ਬਹੁਤ ਮਾਰਕੀਟ ਦੇ ਵਿੱਚ ਚੀਜ਼ਾਂ ਆਉਂਦੀਆਂ ਜਿਹੜੀਆਂ ਕਹਿੰਦੇ ਆ ਵੀ ਇਹ ਐਂ ਹੁੰਦਾ, ਇਹਦੇ ਨਾਲ ਇਮਿਊਨਿਟੀ ਵੱਧਦੀ ਆ। ਮਿਨਰਲ ਮਿਕਸਚਰ ਤੇ ਸਹੀ ਖੁਰਾਕ, ਜਿਹੜੀ ਆਪਾਂ ਫੀਡ ਸੰਤੁਲਿਤ ਖੁਰਾਕ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਪਾਉਣੀ ਆ। ਤੇ ਜਿਹੜੀ ਇਹਨਾਂ ਦੀ ਸਹੀ ਖੁਰਾਕ ਆ ਅਚਾਰ, ਜਿਹਦਾ ਕਿ ਸਾਰਾ ਕੁਝ ਡਰਾਈ ਮੈਟਰ ਵਗੈਰਾ ਵੇਖਿਆ ਹੋਵੇ ਪੂਰੀ ਪ੍ਰੋਪਰ। ਤੁਸੀਂ ਆਪਦਾ ਕਿਸੇ ਵੀ ਕੰਪਨੀ, ਅੱਡੋ ਅੱਡੀ ਕੰਪਨੀਆਂ ਜਿਵੇਂ ਕਾਰਗਿਲ ਹੋ ਗਈ, ਅਸੀਸ ਹੋ ਗਈ, ਜਾਂ ਆਪਣੇ ਪੀ ਡੀ ਐਸ ਵਾਲੇ ਹੋ ਗਏ, ਇਹ ਆ ਕੇ ਆਪਣਾ ਸਾਰਾ ਕੁਝ ਚੈੱਕ ਕਰ ਦਿੰਦੇ ਆ, ਫਾਰਮ ਤੇ ਵਿਜ਼ਿਟ ਕਰ ਦਿੰਦੇ ਆ। ਕਿਸੇ ਨਾਲ ਵੀ ਤੁਸੀਂ ਕੰਟੈਕਟ ਕਰ ਸਕਦੇ ਨਿਊਟ੍ਰੀਸ਼ਨ ਵਾਲੇ ਨਾਲ। ਤੇ ਅੱਜ ਆਪਾਂ ਜਿਹੜੇ ਮੇਨ ਮਕਸਦ ਆ ਵੀਡੀਓ ਬਣਾਉਣ ਦਾ, ਉਹ ਇਹ ਆ ਜਿਹੜੀ ਫਲ ਦੀ ਪ੍ਰੋਬਲਮ ਆ ਰਹੀ ਆ, ਬੱਚੇ ਵਾਸ਼ ਕਰ ਰਹੀਆਂ ਵਾ, ਵੀ ਉਹ ਨਾ ਹੋਵੇ। ਤੁਸੀਂ ਮੌਕੇ ਤੇ ਪਸ਼ੂ ਨੂੰ ਵੇਖੋ ਤੇ ਤੁਹਾਨੂੰ ਆਹ ਟੀਕਾ ਜਿਹੜਾ ਇਹ ਤੁਹਾਨੂੰ ਵਿਖਾ ਦਿੰਦੇ ਆ। ਜਦੋਂ ਤੁਸੀਂ ਵੇਖ ਲਿਆ ਵੀ ਪਸ਼ੂ ਤੁਹਾਡਾ ਹੁਣ ਤਕਰੀਬਨ ਹੀ ਸਾਰਿਆਂ ਦੇ ਪਸ਼ੂ ਗੱਭਣ, ਆਪਣੇ ਜਿੰਨੇ ਵੀ ਬੰਦੇ ਆ ਸਾਰਿਆਂ ਦੇ ਗੱਭਣ ਆ, ਵੀ ਜਿਹੜੀਆਂ ਆਉਂਦੇ ਚੜ੍ਹਦੇ ਸਿਆਲਾਂ ਦੇ ਵਿੱਚ ਸੂਣ, ਆਪਣੀ ਕੋਸ਼ਿਸ਼ ਤਾਂ ਇਹੀ ਹੁੰਦੀ ਆ ਵੀ ਚੜ੍ਹਦੇ ਸਿਆਲਾਂ ਸੂਣ ਤੇ ਆਪਾਂ ਨੂੰ ਸਿਆਲੋ ਸਿਆਲ ਇਹ ਨਫਾ ਦੇਣ। ਤੇ ਇਹ ਜਿਹੜਾ ਪਸ਼ੂ ਹੁਣ ਵਾਸ਼ ਹੋ ਗਿਆ, ਉਹ ਆਪਣਾ ਸਾਰਾ ਸੂਆ ਖਰਾਬ ਹੋ ਜਾਣਾ ਪਸ਼ੂ ਦਾ। ਉਹਦੇ ਵਾਸਤੇ ਆਪਾਂ ਆਹ ਜਿਹੜਾ ਜਦੋਂ ਵੀ ਤੁਸੀਂ ਮੰਨ ਲਓ ਆਪਣਾ ਪਸ਼ੂ ਆ ਗੱਭਣ ਆ, ਇਹਨਾਂ 'ਚ ਕਿਸੇ ਦੇ ਵੀ ਜਾਲਾ, ਅੱਜ ਆਪਾਂ ਆਹ ਆਪਣੀ ਵਹਿੜ ਖੜੀ ਆ, ਇਹ ਪੰਜਾਂ ਮਹੀਨਿਆਂ ਦੀ ਗੱਭਣ ਆ, ਇਹਦੇ ਅੱਜ ਆਪਾਂ ਜਾਲਾ ਵੇਖਿਆ। ਜਦੋਂ ਕੋਈ ਆਪਾਂ ਕਿਤੇ ਜਿਹਦਾ ਰੈਗੂਲਰ ਕੋਈ ਪਸ਼ੂ ਜਾਲਾ ਕਰ ਰਿਹਾ ਏ ਤਾਂ ਵੱਖਰੀ ਗੱਲ ਆ। ਜੇ ਦਹੀਂ ਵਰਗਾ ਜਾਲਾ ਜਾਂ ਕੋਈ ਮੋਟਾ ਨਾੜ ਟਾਈਪ ਜਾਲਾ ਕਰ ਰਿਹਾ ਤਾਂ ਉਸੇ ਟਾਈਮ ਹੀ ਉਹਦੇ ਆਹ ਵਾਲਾ ਟੀਕਾ ਡਿਊਰਾ ਪ੍ਰੋਜਨ, ਠੀਕ ਆ, ਇਹ ਕਾਰਗਿਲ ਕੰਪਨੀ ਦਾ ਟੀਕਾ, ਇਹ ਇੱਕ ਸੌ ਚਾਲੀ ਪੰਜਾਹ ਰੁਪਏ ਦਾ ਟੀਕਾ ਮਿਲੂਗਾ ਮੈਡੀਕਲ ਦੇ ਉੱਤੋਂ। ਉਹ ਤੁਸੀਂ ਲਿਆ ਕੇ ਉਸੇ ਵਕਤ ਤਿੰਨ ਐਮ ਐਲ ਟੀਕਾ ਇਹ ਪਸ਼ੂ ਦੇ ਲਾ ਦੇਣਾ ਵਾ ਤੇ ਪਸ਼ੂ ਤੁਹਾਡਾ ਬਹੁਤ ਹੱਦ ਤੱਕ ਬਚ ਜਾਊਗਾ।
ਜੇ ਜਾਲਾ ਵੇਖ ਰਹੇ ਆ, ਜੇ ਤਾਂ ਤੁਹਾਨੂੰ ਲੱਗ ਰਿਹਾ, ਇਹਦੇ 'ਚ ਸਿੰਪਟਮ ਹੁੰਦੇ ਆ, ਜਿਵੇਂ ਕਈ ਮੱਝਾਂ ਦੇ ਵਿੱਚ ਹੋ ਗਏ, ਗਾਂਆਂ ਦੇ ਵਿੱਚ ਹੋ ਗਏ, ਪਸ਼ੂ ਨਾ ਹੀਟ ਵਾਲੇ ਲੱਛਣ, ਜਿਵੇਂ ਹੀਟ 'ਚ ਆਉਂਦੇ ਆ ਉਵੇਂ ਲੱਛਣ ਕਰਨ ਲੱਗ ਜਾਂਦੀਆਂ, ਜਿਵੇਂ ਦੂਜੇ ਪਸ਼ੂ ਤੇ ਟੱਪਣ ਲੱਗ ਜਾਂਦੀਆਂ ਜਾਂ ਰੰਭਣ ਲੱਗ ਜਾਂਦੀਆਂ ਜਾਂ ਇਹ ਜਾਲਾ ਕਰਦੇ ਆ, ਉਦੋਂ ਸਮਝ ਲਓ ਤੁਹਾਡੇ ਪਸ਼ੂ ਨੇ ਉਹ ਸਟ੍ਰੈਸ ਲੈ ਚੁੱਕਿਆ ਵਾ ਜਾਂ ਕਿਸੇ ਪਸ਼ੂ ਨੇ ਢੁੱਡ ਮਾਰੀ ਹੋ ਸਕਦੀ ਆ। ਜ਼ਿਆਦੇ ਸਟ੍ਰੈਸ ਦੇ ਨਾਲ ਹੁਣ ਹੋ ਰਿਹਾ ਕੰਮ, ਤਾਂ ਉਹ ਬੱਚਾ ਵਾਸ਼ ਕਰੂ ਹੀ ਕਰੂ। ਜਦੋਂ ਹੀ ਤੁਸੀਂ ਵੇਖ ਲਿਆ ਉਦੋਂ ਹੀ ਉਹਦੇ ਇਹ ਟੀਕਾ ਲਾ ਦੇਣਾ ਵਾ। ਇਹ ਟੀਕੇ ਦਾ ਖਿਆਲ ਖਾਸ ਖਿਆਲ ਰੱਖਣਾ, ਠੀਕ ਆ, ਵੀ ਇੱਕ ਤਾਂ ਇਹਨੂੰ ਟੈਂਪਰੇਚਰ ਇਹਦਾ ਬਹੁਤ ਜ਼ਰੂਰੀ ਹੈ, ਤੀਹ ਡਿਗਰੀ ਤੋਂ ਉੱਪਰ ਇਹਦਾ ਟੈਂਪਰੇਚਰ ਨਹੀਂ ਹੋਣਾ ਚਾਹੀਦਾ। ਇਹਦੇ ਤੇ ਸਿੱਧੀ ਲਾਈਟ ਨਹੀਂ ਪੈਣੀ ਚਾਹੀਦੀ। ਇਹ 'ਚ ਹਾਈਡਰੋਕਸੀ ਪ੍ਰੋਜੈਸਟਰੋਨ ਹੈਗਾ ਇਹ ਹਾਰਮੋਨ, ਇਹ ਸਿੱਧੀ ਲਾਈਟ ਨਹੀਂ ਇਹਦੇ ਉੱਤੇ ਪੈਣੀ ਚਾਹੀਦੀ, ਵੱਡੀ ਗੱਲ ਇਹ ਆ। ਤੇ ਫਰਿੱਜ ਦੇ ਵਿੱਚ ਹੋਣਾ ਚਾਹੀਦਾ। ਇੱਕ ਕਈ ਵਾਰੀ ਆਪਾਂ ਫਰਿੱਜ 'ਚ ਟੀਕਾ ਲਿਆ ਕੇ ਉੱਪਰ ਲਾ ਦਿੰਦੇ ਆ, ਜਿਹੜਾ ਫਰੀਜ਼ਰ ਹੁੰਦਾ ਆਪਣਾ, ਤੇ ਉਹਦੇ ਵਿੱਚ ਲਾ ਦਿੰਦੇ ਆ, ਉਹ ਟੀਕਾ ਜੰਮ ਜਾਂਦਾ, ਉਹ ਤੁਹਾਡਾ ਟੀਕਾ ਖਤਮ ਆ, ਉਹ ਤੁਸੀਂ ਉਹਦੇ 'ਚ ਨਹੀਂ ਲਾਉਣਾ। ਸਾਰੇ ਬੰਦੇ ਆਪਣੇ ਜਿੰਨੇ ਵੀ ਜਿਹਦੇ ਕੋਲ ਇੱਕ ਪਸ਼ੂ ਆ ਚਾਹੇ ਸੌ ਪਸ਼ੂ ਆ, ਲਿਆ ਕੇ ਟੀਕੇ ਜ਼ਰੂਰ ਰੱਖੋ। ਜਦੋਂ ਤੁਸੀਂ ਵੇਹਣੇ ਆ ਉਸੇ ਟਾਈਮ ਹੀ ਲਾ ਦਿਓ। ਹਾਂ, ਇਹਦੇ ਤੋਂ ਬਚਣਾ ਕਿਵੇਂ ਆ ਹੀਟ ਸਟ੍ਰੈਸ ਤੋਂ? ਸਭ ਤੋਂ ਪਹਿਲਾਂ ਤਾਂ ਜਿੰਨਾ ਭਰਾਵਾਂ ਦੇ ਪਸ਼ੂ ਬੰਨੇ ਹੋਏ ਆ, ਘੱਟੋ ਘੱਟ ਚਾਰ ਤੋਂ ਪੰਜ ਟਾਈਮ ਉਹਨਾਂ ਨੂੰ ਪਾਣੀ ਪਿਆਓ, ਠੀਕ ਆ। ਕੋਸ਼ਿਸ਼ ਕਰੋ ਮੂਹਰੇ ਡਰਮ, ਜਿਵੇਂ ਦੋ ਦੋ ਪਸ਼ੂਆਂ ਦੇ ਵਿਚਾਲੇ ਇੱਕ ਡਰਮ ਰੱਖ ਦਿਓ। ਤੇ ਇਹ ਜਾਣੀ ਤੁਸੀਂ ਕੰਮ ਅੱਜ ਹੀ ਕਰਨਾ, ਅੱਜ ਕੀ ਹੁਣ ਜਾਣੀ ਅੱਜ ਤੋਂ ਹੀ ਸ਼ੁਰੂ ਕਰ ਲਓ। ਜਦੋਂ ਤੁਸੀਂ ਵੀਡੀਓ ਵੇਖ ਲਈ ਉਦੋਂ ਹੀ ਇਹ ਕੰਮ ਕਰਨਾ, ਪਾਣੀ ਵਾਰ-ਵਾਰ ਪਿਆਉਣਾ। ਤੇ ਜਦੋਂ ਜਿਹੜੇ ਹੁੰਦੇ ਪਸ਼ੂ ਖੁੱਲੇ ਆ ਉਹ ਪਾਣੀ ਬਦਲੋ ਵਾਰ-ਵਾਰ। ਹੁਣ ਤੱਤਾ ਹੋ ਜਾਂਦਾ ਪਾਣੀ, ਆਮ ਹੀ ਆ ਸਭ ਦਾ ਪਾਣੀ ਤੱਤਾ ਹੋ ਜਾਣਾ, ਉਹਨੂੰ ਦਿਹਾੜੀ ਦੇ ਵਿੱਚ ਦੋ ਜਾਂ ਤਿੰਨ ਵਾਰੀ ਬਦਲੋ ਵੀ ਉਹ ਠੰਡਾ ਰਵੇ ਪਾਣੀ ਤੇ ਪਸ਼ੂ ਉਹਨੂੰ ਵਾਰ-ਵਾਰ ਪੀਣ। ਪਾਣੀ ਸਭ ਤੋਂ ਸਸਤੀ ਫਰੀ ਦੀ ਖੁਰਾਕ ਆ ਇਹਨਾਂ ਵਾਸਤੇ, ਜਿਹੜੀ ਹੀਟ ਸਟ੍ਰੈਸ ਤੋਂ ਬਚਾਉਂਦੀ ਆ ਪਸ਼ੂ ਨੂੰ। ਇੱਕ ਪੱਖੇ ਬਹੁਤ ਜ਼ਰੂਰੀ ਆ। ਪੱਖੇ ਕਈ ਵਾਰੀ ਹੁੰਦੇ ਆ ਜਿਵੇਂ ਬੰਦ ਬਰਾਂਡੇ ਆ ਹਨਾ ਆਪਣੇ ਭਰਾਵਾਂ ਦੇ, ਉਹ ਆਪਦੇ ਰੋਸ਼ਨਦਾਨ ਕੱਢੋ, ਜਾਂ ਜਿਹੜੇ ਸ਼ੈੱਡ ਪਾਏ ਆ ਉੱਚੇ ਹੋਣੇ ਚਾਹੀਦੇ ਆ ਸ਼ੈੱਡ, ਠੀਕ ਆ, ਵੀ ਹਵਾ ਸਾਰੇ ਪਾਸਿਆਂ ਤੋਂ ਪਵੇ, ਹੁਮਸ ਨਾ ਬਣੇ ਇਹਨਾਂ ਨੂੰ। ਮੇਨ ਚੀਜ਼ ਹੁਮਸ ਜਦੋਂ ਬਣ ਗਿਆ ਉਦੋਂ ਪਸ਼ੂ ਨੇ ਫਲ ਸਿੱਟ ਦੇਣਾ, ਹੁਮਸ ਨਹੀਂ ਬਣਨਾ ਚਾਹੀਦਾ। ਤੇ ਇਹ ਚੀਜ਼ ਦਾ ਖਾਸ ਖਿਆਲ ਰੱਖਣਾ ਵੀ ਜੇ ਕਈਆਂ ਦੇ ਪੁਰਾਣੇ ਆ ਹਨਾ, ਉਹ ਪਾਸੇ ਕੱਢ ਲਓ, ਮੋਹਰੇ ਕੱਢ ਲਓ। ਗਾਈਆਂ ਨੇ ਉੱਥੇ ਰਹਿਣਾ, ਮੱਝਾਂ ਦਾ ਕੋਈ ਚੱਕਰ ਨਹੀਂ, ਮੱਝਾਂ ਕਈ ਕੁਛ ਹੱਦ ਤੱਕ ਮੱਝਾਂ ਰਹਿ ਲੈਂਦੀਆਂ ਵਾ, ਤੇ ਪਰ ਗਾਈਆਂ ਵਾਲੇ ਖਾਸ ਕਰਕੇ ਜਦੋਂ ਹੀ ਤੁਸੀਂ ਇਹਨਾਂ ਨੂੰ ਵੇਹਣੇ ਆ ਵੀ ਇਹ ਬਹੁਤ ਜ਼ਿਆਦਾ ਘਰਕੀ ਜਾਂਦੀਆਂ, ਤੁਸੀਂ ਸਿਰ 'ਚ ਪਾਣੀ ਪਾ ਲਓ, ਠੀਕ ਆ ਉਹਨਾਂ ਦੇ। ਤੇ ਫੁਹਾਰੇ ਤੁਸੀਂ ਚਲਾਉਣੇ ਚਲਾਉਣੇ ਆ, ਹੁਣ ਟਾਈਮ ਆ ਫੁਹਾਰਿਆਂ ਦਾ। ਜਦੋਂ ਇਹ ਗਾਂਹ ਵਾਲੇ ਕਈ ਵਾਰੀ ਆਪਾਂ ਗਾਂਹ, ਹੁਣ ਗਾਂਹ ਦਾ ਕੋਈ ਫਾਇਦਾ ਨਹੀਂ, ਜਦੋਂ ਅਗਸਤ ਸਤੰਬਰ ਆ ਜਾਣਾ ਉਦੋਂ ਗੁੰਮ ਹੋ ਜਾਂਦਾ, ਉਦੋਂ ਤਾਂ ਫੁਹਾਰਿਆਂ ਨੇ ਆਟੋਮੈਟਿਕਲੀ ਇਸ 'ਚ ਤੁਸੀਂ ਸਮਝਦੇ ਹੀ ਆ ਹਨਾ, ਹਿਊਮਿਡਿਟੀ ਬਹੁਤ ਹੁੰਦੀ ਆ ਉਦੋਂ। ਤੇ ਅੱਜ ਫੁਹਾਰਿਆਂ ਦਾ ਪੂਰਾ ਟਾਈਮ ਆ ਵੀ ਜਿਵੇਂ ਕੋਸ਼ਿਸ਼ ਕਰੋ ਵੀ ਦੋ ਮਿੰਟ ਫੁਹਾਰੇ ਚੱਲ ਪਏ, ਪੰਜ ਮਿੰਟ ਪੱਖਾ ਚੱਲ ਪਿਆ, ਫਿਰ ਪੰਜ ਮਿੰਟ ਪੱਖਾ ਵੀ ਦੋ ਮਿੰਟ ਪੱਖਾ ਬੰਦ ਹੋ ਗਿਆ, ਫਿਰ ਫੁਹਾਰੇ ਚੱਲ ਪਏ। ਵੈਸੇ ਤਾਂ ਆਪਣੇ ਲਗਾਤਾਰ ਹੀ ਚੱਲੀ ਜਾਂਦੇ ਹੁੰਦੇ ਆ, ਪਰ ਜੇ ਤੁਸੀਂ ਇਹ ਸਿਸਟਮ